ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਆ, ਉਹ ਝੋਨੇ ਦੇ ਬੂਟੇ ਜਿਹੜੇ ਮਧਰੇ ਰਹਿ ਜਾਂਦੇ, ਉਸ ਰੋਗ ਬਾਬਤ ਆ। ਸੰਨ 2022-23 ਦੌਰਾਨ PR 131 ਅਤੇ ਹੋਰਨਾਂ ਕਈ ਕਿਸਮਾਂ ਦੇ ਵਿੱਚ ਇਹ ਰੋਗ ਆਇਆ ਸੀ। ਜਿਹੜੀ ਆਪਣੀ ਆ ਪਹਾੜੀ ਇਲਾਕਿਆਂ ਵਾਲੀ ਦੁਆਬਾ ਆ, ਰੋਪੜ ਸਾਈਡ ਵਾਲੀ ਬੈਲਟ ਆ, ਇੱਧਰ ਇਸ ਰੋਗ ਨੇ ਬਹੁਤ ਮਾਰ ਕੀਤੀ ਸੀ ਅਤੇ ਕਿਸਾਨਾਂ ਨੂੰ ਬਹੁਤ ਇਹਦਾ ਨੁਕਸਾਨ ਝੱਲਣਾ ਪਿਆ। ਇਸ ਵਾਰ ਆਪਣੇ ਇੱਧਰਲੇ ਕਿਸਾਨ ਵੀਰਾਂ ਨੇ ਵੀ ਪੂਸੇ ਦੀਆਂ ਕਿਸਮਾਂ ਨੂੰ ਛੱਡ ਕੇ PR 131 ਕਿਸਮ ਦੀ ਬਹੁਤ ਬਿਜਾਈ ਕੀਤੀ ਹੈ, ਜਿਹੜੀ ਕਿ ਆਪਣੇ ਆਪ ਵਿੱਚ ਇੱਕ ਸ਼ਲਾਘਾਯੋਗ ਕਦਮ ਆ, ਕਿਉਂਕਿ ਇਸ ਦੇ ਨਾਲ ਪਾਣੀ ਦੀ ਬੜੀ ਬੱਚਤ ਹੋਵੇਗੀ। ਅਤੇ ਜਿਹੜੀ ਆਪਣੀ 31 ਕਿਸਮ ਆ, ਇਹ 10-15 ਦਿਨ ਲੇਟ ਹੀ ਲੱਗਦੀ ਆ ਪੂਸੇ ਦੇ ਮੁਕਾਬਲੇ। ਅਤੇ ਇਸ ਵਾਰ ਖਦਸ਼ਾ ਇਹ ਆ ਕਿਸਾਨ ਵੀਰੋ ਕਿ ਦੁਬਾਰਾ ਇਹ ਵਾਇਰਸ ਰੋਗ ਨਾ ਆ ਜਾਵੇ, ਕਿਉਂਕਿ ਜੇ ਇੱਕ ਵਾਰ ਵਾਇਰਸ ਇਹ ਰੋਗ ਆ ਗਿਆ ਤਾਂ ਇਹਦਾ ਕੋਈ ਇਲਾਜ ਸੰਭਵ ਨਹੀਂ ਹੈਗਾ, ਕਿਉਂਕਿ ਇਹਦਾ ਇਲਾਜ ਨਾਲੋਂ ਪਰਹੇਜ਼ ਚੰਗਾ। ਆਪਣਾ ਇਹਦਾ ਇਲਾਜ ਆਪਾਂ ਪਨੀਰੀ 'ਤੇ ਹੀ ਕਰ ਸਕਦੇ ਹਾਂ। ਅਤੇ ਇਹਨੂੰ ਫੈਲਾਉਂਦਾ ਕੌਣ ਆ? ਇਹਨੂੰ ਫੈਲਾਉਂਦਾ ਆਪਣਾ ਚਿੱਟੀ ਪਿੱਠ ਵਾਲਾ ਟਿੱਡਾ ਫੈਲਾਉਂਦਾ, ਜਿਹਨੂੰ ਆਪਾਂ ਆਮ ਭਾਸ਼ਾ ਦੇ ਵਿੱਚ ਝੋਨੇ ਦਾ ਤੇਲਾ ਵੀ ਕਹਿ ਦਿੰਦੇ ਹਾਂ। ਅਤੇ ਇਹਦੀ ਰੋਕਥਾਮ ਕਿਵੇਂ ਆ? ਇਹਦੀ ਰੋਕਥਾਮ ਸਪਰੇਆਂ ਨਾਲ ਹੀ ਕੀਤੀ ਜਾ ਸਕਦੀ ਹੈ। ਸਪਰੇਆਂ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੀ ਤੁਹਾਨੂੰ ਚੰਗੀ ਲੱਗੇ ਉਹ ਤੁਸੀਂ ਕਰ ਲਿਓ। ਚਾਰ ਪੰਜ ਸਪਰੇਆਂ ਇਹਦੀਆਂ ਸਿਫਾਰਸ਼ ਜਿਹੜੀ ਆ ਯੂਨੀਵਰਸਿਟੀ ਕਰਤੀ ਆ। ਓਸ਼ੀਨ ਟੋਕਨ ਆ, ਇਹਦੇ ਵਿੱਚ ਡਾਈਨੋਟੈਫਰਨ ਸਾਲਟ ਹੁੰਦਾ ਆ, 80 ਗ੍ਰਾਮ ਤੁਸੀਂ ਕਿੱਲੇ ਦੀ ਕਰ ਸਕਦੇ ਆ। ਦੂਜੀ ਆ ਗਈ ਆ ਚੈਸ ਆ, ਇਹਦੇ 'ਚ ਪਾਈਮੈਟ੍ਰੋਜਨ ਸਾਲਟ ਹੁੰਦਾ, ਇਹ 120 ਗ੍ਰਾਮ ਕਿੱਲੇ ਦੀ ਇਹਦੀ ਡੋਜ਼ ਆ। ਤੀਜੀ ਆ ਗਈ ਊਲ ਵਾਲਾ ਫਲੋਨਿਕਾਮੇਟ, ਇਹਦੇ 'ਚ ਸਾਲਟ ਹੁੰਦਾ, ਇਹ 60 ਗ੍ਰਾਮ ਕਿੱਲੇ ਦੀ ਮਾਤਰਾ ਇਹਦੀ। ਚੌਥੀ ਆ ਗਈ ਆਰਕੈਸਟਰਾ, 400 ml ਇਹਦੀ ਕਿੱਲੇ ਦੀ ਮਾਤਰਾ। ਪੰਜਵੀਂ ਆ ਗਈ ਪੈਕਸਾਲੋਨ, ਇਹਦੀ 94 ml ਕਿੱਲੇ ਦੀ ਮਾਤਰਾ ਹੈ। ਛੇਵੀਂ ਆ ਗਈ ਏਕਾਲਕਸ ਕੁਈਨਾਫਾਸ, ਇਹਦੇ 'ਚ ਸਾਲਟ ਹੈ, ਇਹਦੀ 800 ml ਕਿੱਲੇ ਦੀ ਮਾਤਰਾ ਹੈ। ਜਿਹੜੀ ਤੁਹਾਨੂੰ ਕਿਸਾਨ ਵੀਰੋ ਫਿੱਟ ਬਹਿੰਦੀ ਆ, ਚੰਗੀ ਲੱਗਦੀ, ਉਹ ਤੁਸੀਂ ਦਵਾਈ ਕਰ ਸਕਦੇ ਹੋ, ਸ਼ਾਮ ਨੂੰ ਸਪਰੇਅ ਕਰਨੀ ਆ। ਆਹ ਪਿੱਛੇ ਤੁਸੀਂ ਦੇਖ ਸਕਦੇ ਹੋ, PR 131 ਦੀ ਪਨੀਰੀ ਦੇ ਉੱਤੇ ਆਪਾਂ ਇਹ ਸਪਰੇਅ ਕਰਦੇ ਪਏ ਹਾਂ। ਘਰੇ ਪਿਛਲੇ ਸਾਲ ਵਾਲੀ ਪਈ ਸੀ, ਪਾਈਮੈਟ੍ਰੋਜਨ ਸਾਲਟ ਵਾਲੀ ਚੈਸ ਪਈ ਸੀ ਅਤੇ 20 ਕੁ ਗ੍ਰਾਮ ਢੋਲੀ ਦੇ ਵਿੱਚ ਪਾਈ ਹੈ ਅਤੇ ਚੰਗੀ ਤਰ੍ਹਾਂ ਸਪਰੇਅ। ਇਹ ਸਾਡੀ ਦੂਜੀ ਸਪਰੇਅ ਆ PR 131 ਨੂੰ। ਅਤੇ ਨਿਰੀਖਣ ਕਰਦੇ ਰਹੋ ਕਿਸਾਨ ਵੀਰੋ ਆਪਣੇ ਖੇਤਾਂ ਦਾ। ਸ਼ਾਮ ਨੂੰ ਟਾਰਚ ਜਗਾ ਕੇ ਵੇਖਿਓ ਪਨੀਰੀ ਕੋਲ, ਜੇ ਤਾਂ ਤੇਲਾ ਹੋਊਗਾ ਤਾਂ ਉਹ ਤੁਹਾਡੀ ਆ ਜਿਹੜੀ ਲਾਈਟ ਵੱਲ ਆਕਰਸ਼ਿਤ ਹੋਊਗਾ, ਤੁਹਾਨੂੰ ਉੱਥੋਂ ਹੀ ਪਤਾ ਲੱਗ ਜੂਗਾ ਵੀ ਕਿ ਤੇਲਾ ਸਾਡੇ ਖੇਤ ਆ ਗਿਆ। ਅਤੇ ਇਹਦੀ ਰੋਕਥਾਮ ਕਿਸਾਨ ਵੀਰੋ ਜ਼ਰੂਰ ਕਰੋ, ਕਿਉਂਕਿ ਸਾਨੂੰ ਇਹਦਾ ਨੁਕਸਾਨ ਨਾ ਹੋ ਜਾਵੇ, ਕਿਉਂਕਿ ਜੇ ਇੱਕ ਵਾਰ ਖੇਤ ਵਿੱਚ ਆ ਗਿਆ ਅਤੇ ਇਹ ਬਾਅਦ 'ਚ ਬੂਟੇ ਪੱਟ ਕੇ ਹੀ ਆਪਾਂ ਨੂੰ ਇਹਦੇ ਨੱਪਣੇ ਪੈਣੇ ਆ। ਇੱਥੇ ਕੋਈ ਸਪਰੇਅ ਕੋਈ ਅਸਰ ਨਹੀਂ ਕਰੇਗੀ ਅਤੇ ਇਹਦਾ ਹੁਣੇ ਇਲਾਜ ਕਰ ਲਓ। ਆਪਣੇ ਖਾਲਾਂ ਵੱਟਾਂ ਬੰਨੇ ਜਿਹੜੇ ਆ ਸਾਫ਼ ਰੱਖੋ, ਨਦੀਨਾਂ ਤੋਂ ਸਾਫ਼ ਰੱਖੋ। ਅਤੇ ਦੂਜੀ ਬੇਨਤੀ ਇਹ ਆ ਕਿਸਾਨ ਵੀਰੋ, ਆਪਣਾ ਇਹ ਚੈਨਲ ਸਬਸਕ੍ਰਾਈਬ ਕਰ ਲਿਆ ਜੇ, ਕਿਉਂਕਿ ਸਾਡਾ ਇਹੀ ਉਦੇਸ਼ ਆ ਖੇਤੀ ਖਰਚੇ ਘੱਟ ਕਰਨੇ ਅਤੇ ਕਿਸਾਨ ਦੀ ਆਮਦਨ।